ਹਾਂਜੀ ਭਾਜੀ, ਕੀ ਸ਼ੁਭ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਖਾਲਸਾ ਏਡ ਵੱਲੋਂ ਉਪਰਾਲਾ ਕੀਤਾ ਗਿਆ ਪੱਚੀ ਵਰ੍ਹੇ ਮੁਕੰਮਲ ਹੋਣ, ਕੀ ਮਕਸਦ ਹੈਗਾ ਤੁਹਾਡਾ?
ਇਸ ਸਾਲ ਜਿਹੜੇ ਖਾਲਸਾ ਏਡ ਨੂੰ ਪੱਚੀ ਵਰ੍ਹੇ ਪੂਰੇ ਹੋਏ ਸੀ, ਇਹਨਾਂ ਪਰਿਵਾਰਾਂ ਦੀ ਜਿੱਦਾਂ ਖਾਲਸਾ ਏਡ ਵੱਲੋਂ ਪਿਛਲੇ ਬਹੁਤ ਲੰਬੇ ਸਮੇਂ ਤੋਂ ਸੇਵਾਵਾਂ ਚੱਲਦੀਆਂ ਨੇ, ਇਸ ਸਾਲ ਦੇ ਵਿੱਚ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਪਲਾਨ ਬਣਾਇਆ ਸੀ ਕਿ ਅਸੀਂ ਜਿਹੜੇ ਪੰਜਾਬ ਦੇ ਤਿੰਨ ਤਖਤਾਂ ਦੀ ਯਾਤਰਾ ਕਰਾਉਣ ਦਾ ਬਣਾਇਆ ਸੀ ਅਤੇ ਉਹ ਯਾਤਰਾ ਇਹਨਾਂ ਨੂੰ ਲੈ ਕੇ ਪੂਰੇ ਪੰਜਾਬ 'ਚੋਂ ਹੋ ਕੇ ਅੱਜ ਅਸੀਂ ਦਮਦਮਾ ਸਾਹਿਬ ਪਹੁੰਚੇ ਹਾਂ।
ਕੀ ਮਕਸਦ ਕੀ ਹੈਗਾ ਸੀਗਾ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਉੱਨੀ ਸੌ ਚੁਰਾਸੀ ਦੇ, ਜਿਸ ਤਰ੍ਹਾਂ ਪੀੜਤ ਸੀ, ਕਾਫੀ ਸਮੇਂ ਤੋਂ ਤੁਸੀਂ ਬਾਂਹ ਫੜੀ ਹੈ, ਉਹ ਸੰਸਥਾਵਾਂ ਨੇ ਬਾਂਹ ਫੜੀ ਹੈ, ਹਾਲਾਤ ਕੀ ਨੇ ਹੁਣ ਇਸ ਵਕਤ ਆਪਣੇ ਦੇ?
ਇਹਨਾਂ ਪਰਿਵਾਰਾਂ ਨੂੰ ਅਜੇ ਵੀ ਬਹੁਤ ਲੋੜ ਆ। ਇਨ ਕਈ ਪਰਿਵਾਰ ਜਿਹੜੇ ਅਜੇ ਤੱਕ ਇਹਨਾਂ ਗੁਰਧਾਮਾਂ ਦੇ ਦਰਸ਼ਨ ਨਹੀਂ ਅਜੇ ਤੱਕ ਹੋਏ, ਕਈ ਪਰਿਵਾਰਾਂ ਨੇ ਨਹੀਂ ਅਜੇ ਤੱਕ ਕੀਤੇ। ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ ਅਜੇ ਵੀ ਬਹੁਤ ਲੋੜ ਆ। ਸ ਜਥੇਬੰਦੀਆਂ ਨੂੰ, ਸਮੂਹ ਸੰਸਥਾਵਾਂ ਨੂੰ, ਸਾਰਿਆਂ ਨੂੰ ਲੋੜ ਆ ਕਿ ਇਹਨਾਂ ਪਰਿਵਾਰਾਂ ਨਾਲ ਆਣ ਕੇ ਮਿਲਿਆ ਜਾਵੇ, ਇਹਨਾਂ ਦੀਆਂ ਹੋਰ ਕੀ ਮੰਗਾਂ ਨੇ, ਕੀ ਲੋੜ ਆ, ਕਿਉਂਕਿ ਇਹਨਾਂ ਦੀ ਕੌਮ ਨੂੰ ਬਹੁਤ ਵੱਡੀ ਇੱਕ ਦੇਣ ਆ। ਉਸ ਟਾਈਮ ਇਹਨਾਂ ਸਮੇਂ ਦੀ ਸਰਕਾਰ ਦੇ ਨਾਲ ਟੱਕਰ ਲਾਈ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਪਰਿਵਾਰ ਜਾਂ ਸਿੰਘ ਸ਼ਹੀਦ ਹੋਏ ਆ ਅਤੇ ਅੱਜ ਇਹਨਾਂ ਦੇ ਇਹ ਹਾਲਾਤ ਆ। ਜੇ ਉਹ ਇਹਨਾਂ ਦੇ ਪਰਿਵਾਰ ਘਰ ਵਿੱਚ ਜੀਂਦੇ ਹੁੰਦੇ ਤੇ ਇਹਨਾਂ ਦੇ ਅੱਜ ਇਹ ਹਾਲਾਤ ਨਹੀਂ ਸੀ ਹੋਣੇ।
ਯਾਤਰਾ ਕਿੱਥੇ ਕਿਸ ਤਰ੍ਹਾਂ ਦੀ ਰਹੀ, ਯਾਤਰਾ ਕਿਸ ਤਰ੍ਹਾਂ ਦੇ ਪ੍ਰਬੰਧ ਰਹੇ ਤੁਹਾਡੇ, ਅਲੱਗ-ਅਲੱਗ ਜਗ੍ਹਾ ਜਾ ਕੇ ਆਏ ਹੋ?
ਇਹ ਯਾਤਰਾ ਅੰਮ੍ਰਿਤਸਰ ਤੋਂ ਦਰਬਾਰ ਸਾਹਿਬ ਤੋਂ ਸ਼ੁਰੂ ਹੋ ਕੇ ਚੱਲੀ ਸੀ। ਇਹਦੇ ਵਿੱਚ ਅਸੀਂ ਇੱਕ ਕੋਚ ਦਾ ਪ੍ਰਬੰਧ ਕੀਤਾ, ਜਿਹਦੇ ਵਿੱਚ ਸਾਰੇ ਪਰਿਵਾਰਾਂ ਨੂੰ ਬਿਠਾ ਕੇ ਉਦੋਂ ਨਾਲ ਨਾਲ ਅਸੀਂ ਮੈਡੀਕਲ ਦਾ ਵਾ, ਨਾਲ ਸਾਡੇ ਸਪੋਰਟ ਗੱਡੀਆਂ ਵਾ, ਇਨ ਕੇਸ ਕਿਤੇ ਲੋੜ ਪੈਂਦੀ ਆ ਕੋਈ ਪੇਸ਼ੈਂਟ ਨੂੰ ਕਿਤੇ ਜਾਣ ਆਉਣ ਦੀ, ਖਾਣ ਪੀਣ ਦਾ, ਸਰਾਵਾਂ 'ਚ ਰਹਿਣ ਦਾ, ਨਾਲ ਸਾਡੇ ਸੇਵਾਦਾਰ ਆ, ਉਹ ਸਾਰਾ ਪ੍ਰਬੰਧ ਅਸੀਂ ਪਹਿਲਾਂ ਕਰਕੇ ਫਿਰ ਪਲਾਨ ਕਰਕੇ ਫਿਰ ਅਸੀਂ ਯਾਤਰਾ ਸ਼ੁਰੂ ਕੀਤੀ ਸੀ।
ਤੇ ਖਾਲਸਾ ਏਡ ਕਿਸ ਤਰ੍ਹਾਂ ਦੀ ਮਦਦ ਕਰਦਾ ਪਰਿਵਾਰਾਂ ਦੀ, ਜੋ ਇੰਨੇ ਪਰਿਵਾਰ ਨੇ ਉਹਨਾਂ ਦੀ ਤੁਸੀਂ ਮਦਦ ਕਰਦੇ ਹੋ, ਕਿਸ ਤਰ੍ਹਾਂ ਦੀ ਹੈਗੀ ਮਦਦ?
ਖਾਲਸਾ ਏਡ ਇਹਨਾਂ ਪਰਿਵਾਰਾਂ ਦੀ ਜੋ ਪਿਛਲੇ ਸਮੇਂ ਤੋਂ ਕਾਫੀ ਲੰਬੇ ਸਮੇਂ ਤੋਂ ਮਦਦ ਇੱਕ ਮਹੀਨਾ ਵਾਰੀ ਪੈਨਸ਼ਨ 'ਚ ਜਾਂਦੀ ਆ, ਮੈਡੀਕਲ ਦੀ ਜਾਂਦੀ ਆ, ਐਜੂਕੇਸ਼ਨ ਦੀ ਜਾਂਦੀ ਆ, ਘਰਾਂ ਦਾ ਨਿਰਮਾਣ ਕੀਤਾ ਇਹਨਾਂ ਦਾ। ਤਾਂ ਹੋਰ ਵੀ ਕੋਈ ਵੀ ਸੇਵਾਵਾਂ ਆਉਂਦੀਆਂ ਕਿਸੇ ਇਹਨਾਂ ਪਰਿਵਾਰਾਂ ਦੇ ਵਿੱਚ, ਕਿਸੇ ਦਾ ਬੱਚੀ ਦਾ ਆਨੰਦ ਕਾਰਜ ਆਉਂਦਾ ਵਾ, ਉਹਦੇ ਵਿੱਚ ਵੀ ਖਾਲਸਾ ਏਡ ਸਪੋਰਟ ਕਰਦਾ ਵਾ।
ਕੀ ਨਾਮ ਹੈ ਤੁਹਾਡਾ, ਕਿੱਥੋਂ ਹੈਗੇ ਹੋ ਤੁਸੀਂ?
ਅਜਮੇਰ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ ਹੈਗੇ ਹੋ?
ਅਸੀਂ ਪਿੰਡ ਰੌਂਦਾ ਦੇ ਰਹਿਣ ਵਾਲੇ, ਮੋਗਾ ਜ਼ਿਲ੍ਹਾ, ਨਿਹਾਲ ਸਾਹਿਬ ਤਹਿਸੀਲ ਜ਼ਿਲ੍ਹਾ ਮੋਗਾ ਹੈ।
ਜੀ। ਜੀ।
ਇਹ ਜਿਹੜੀ ਖਾਲਸਾ ਏਡ ਦੀ ਯਾਤਰਾ ਕਰਾਈ ਹੈ ਜੀ, ਸਾਨੂੰ ਬਹੁਤ ਹੀ ਸ਼ਲਾਘਾਯੋਗ ਹੈ।
ਹੂੰ।
ਅਸੀਂ ਖਾਲਸਾ ਏਡ ਦਾ ਜਾਂ ਇਹਨਾਂ ਦੇ ਸੇਵਾਦਾਰਾਂ ਦਾ ਬਹੁਤ ਬਹੁਤ ਜ਼ਿਆਦਾ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ।
ਜੀ।
ਅਤੇ ਮੇਰਾ ਬੱਚਾ ਸ਼ਹੀਦ ਹੋਇਆ ਜੀ, ਉੱਨੀ ਸੌ ਬਾਨਵੇਂ ਚ ਮੁਕਾਬਲੇ 'ਚ, ਅਤੇ ਉਹਦੀ ਸਾਨੂੰ ਪੈਨਸ਼ਨ ਵੀ ਮਿਲਦੀ ਹੈ ਖਾਲਸਾ ਏਡ ਤੋਂ ਤਿੰਨ ਹਜ਼ਾਰ।
ਹੂੰ
ਹੁਣ ਜੋ ਜਦ ਆਹ ਨਵਾਂ ਸਾਲ ਚੜ੍ਹਿਆ ਚੌਵੀ, ਸਾਡੀ ਸਾਢੇ ਚਾਰ ਹਜ਼ਾਰ ਰੁਪਇਆ ਪੈਨਸ਼ਨ ਵਧਾ ਤੀ ਜੀ, ਸਾਢੇ ਚਾਰ ਹਜ਼ਾਰ ਕਰਤੀ।
ਹੂੰ
ਅਤੇ ਬਾਕੀ ਹੋਰ ਸੇਵਾਵਾਂ ਵੀ ਸਾਨੂੰ ਬਹੁਤ ਵਧੀਆ ਮਿਲਦੀਆਂ, ਟਾਈਮ 'ਤੇ ਪੈਨਸ਼ਨ ਮਿਲਦੀ ਹੈ, ਸਾਡਾ ਦੁੱਖ ਸੁੱਖ। ਫਿਰ ਜਦੋਂ ਕੋਈ ਸਾਲ ਛੇ ਮਹੀਨੇ, ਦੋ ਛੇ ਮਹੀਨੇ ਸਾਡੇ ਘਰਦਿਆਂ ਨੂੰ, ਸਾਨੂੰ ਦੋਨਾਂ ਜੀਆਂ ਨੂੰ ਕੱਪੜੇ ਕੁੱਪੜੇ ਦੇ ਕੇ ਆਉਂਦੇ ਆ।
ਕੀ ਪ੍ਰੋਬਲਮ ਕੀ ਆਈ ਸੀ ਕਦੋਂ ਤੁਹਾਡੇ ਉੱਨੀ ਸੌ ਚੁਰਾਸੀ ਚ? ਤੁਸੀਂ ਚੁਰਾਸੀ ਦੇ ਪੀੜਤ ਹੈਗੇ ਹੋ?
ਨਹੀਂ, ਅਸੀਂ ਜਦੋਂ ਚੁਰਾਸੀ ਦੇ ਪੀੜਤ ਸੀ, ਚੁਰਾਸੀ ਲੰਘ ਗਈ ਸੀ, ਉਦੋਂ ਬਾਅਦ ਛਿਆਸੀ ਸਤਾਸੀ ਆਈ ਆ, ਅਠਾਸੀ ਜਦੋਂ ਲਹਿਰ ਚੱਲੀ ਖਾੜਕੂਵਾਦ ਦੀ, ਉਦੋਂ ਮੇਰਾ ਲੜਕਾ ਸਿੰਘਾਂ ਨਾਲ ਰਲ ਗਿਆ ਸੀ ਅਤੇ ਉਹ ਫਿਰ ਉੱਨੀ ਸੌ ਬਾਨਵੇਂ 'ਚ ਮਾਰਿਆ ਗਿਆ ਸੀ।
ਹੂੰ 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 ਹੂੰ
ਉਦੋਂ ਬਾਅਦ ਅੱਸੂ ਦਾ ਮਹੀਨਾ ਜਦੋਂ ਹੋਣਾ ਆਇਆ, ਸਾਲਵੇ ਤੋਂ ਤਿੰਨ ਮਹੀਨੇ ਪਹਿਲਾਂ, ਨੌਵਾਂ ਮਹੀਨਾ, ਗਿਆਰ੍ਹਵਾਂ ਮਹੀਨਾ, ਅੱਠਵੇਂ ਮਹੀਨੇ ਸਾਨੂੰ ਇਹਨਾਂ ਨੇ ਇੱਕ ਹੋਰ ਸਕੀਮ ਦਿੱਤੀ ਆ।
ਹੂੰ
ਮੇਰੇ ਘਰੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ ਅਤੇ ਸਾਡੇ ਘਰੇ ਬਾਈ ਸਿਕੰਦਰ ਸਿੰਘ ਇਹਨਾਂ ਸੇਵਾਦਾਰ ਗਿਆ ਅਤੇ ਉਹ ਜਾ ਕੇ ਉਹਨਾਂ ਨੇ ਵੇਖਿਆ ਵੀ ਪਾਣੀ ਦਾ ਪ੍ਰਬੰਧ ਨਹੀਂ, ਅਤੇ ਸਾਡੇ ਇੱਕ ਪੰਦਰਾਂ ਵੀਹਾਂ ਦਿਨਾਂ ਵਿੱਚ ਸਾਡੇ ਘਰੇ ਇਹਨਾਂ ਨੇ ਪਾਣੀ ਬੇਆਮ ਕਰਤਾ।
ਕਿਸ ਤਰ੍ਹਾਂ ਦੇ ਹਾਲਾਤ ਸੀ ਉਦੋਂ ਜਦੋਂ ਇਹ ਤੁਹਾਡੇ ਨਾਲ ਵਾਪਰਿਆ ਸਾਰਾ ਪਰਿਵਾਰ ਨਾਲ?
ਬਹੁਤ ਜ਼ਿਆਦਾ ਆਉਂਦਾ ਸੀ, ਬਹੁਤ ਹੀ ਜ਼ਿਆਦਾ, ਬਹੁਤ ਕੁੱਟ ਪਈ ਮੇਰੇ 'ਤੇ, ਬੇਅੰਤ ਕੁੱਟ ਪਈ ਜੀ।
ਵਾਪ ਹੂੰ
ਸਾਡੇ ਸਾਡਾ ਘਰ ਵੀ ਅਸੀਂ ਚਾਰ ਪੰਜ ਮਹੀਨੇ, ਛੇ ਮਹੀਨੇ ਛੱਡੀ ਰੱਖਿਆ।
ਹੂੰ
ਸਾਡੇ ਪਸ਼ੂ ਡੰਗਰ ਸੀ ਜਿਹੜੇ, ਉਹ ਪੁਲਿਸ ਨੇ ਛੱਡ ਤੇ, ਕੋਈ ਰਹਿ ਗਿਆ, ਇੱਕ ਦੋ ਰਹਿ ਗਏ, ਬਾਕੀ ਕਿਸੇ ਨੇ ਫੜ ਫੋੜ ਲਏ, ਬਾਹਰ ਲਾ ਬਾਹਰਲੇ ਪਿੰਡਾਂ ਜੁੜ ਗਏ।
ਹੂੰ
ਬਹੁਤ ਤਾਜ਼ਾ ਚੱਲਿਆ ਜੀ, ਤੇ ਪਰ ਖਾਲਸਾ ਨੇ ਸਾਡੀ ਬਹੁਤ ਜ਼ਿਆਦਾ ਮਦਦ ਕਰੀ ਆ, ਜਿੰਨੀ ਕਹਦੀ ਉਨੀ ਵੀ ਥੋੜ੍ਹੀ ਹੈ ਜੀ।
ਹੂੰ ਮਤਲਬ ਕੀ ਨਾਮ ਤੁਹਾਡਾ?
ਬਲਵਿੰਦਰ ਕੌਰ, ਸਤਰਾਣਾ ਪਿੰਡ।
ਮਤਲਬ ਕਿੱਥੋਂ ਹੈਗੇ ਤੁਸੀਂ? ਸਤਨਾਮ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਇਹ ਆਇਆ, ਤੁਹਾਡੇ ਨਾਲ ਕਿਸ ਤਰ੍ਹਾਂ ਹੀ ਵਾਪਰੀ ਉਦੋਂ ਉੱਨੀ ਸੌ ਚੁਰਾਸੀ ਦੇ ਪੀੜਤ ਤੁਸੀਂ?
ਹਾਂਜੀ, ਮੇਰੇ ਪਤੀ ਨੂੰ ਘਰੋਂ ਪੁਲਿਸ ਚੁੱਕ ਕੇ ਲੈ ਗਈ ਜੀ, ਤੇ ਮੁੜ ਕੇ ਅੱਜ ਅੱਜ ਦੇ ਦਿਨਾਂ ਤੱਕ ਲਾਸ਼ ਨਹੀਂ ਦਿੱਤੀ।
ਹੂੰ ਹੂੰ
ਭੈਣ ਭਰਾਵਾਂ ਨੇ ਵੀ ਕੋਈ ਨਹੀਂ ਸਾਥ ਦਿੱਤਾ।
ਹੂੰ
ਸ਼ਾਬਾਸ਼ ਏ ਖਾਲਸਾ ਏਡ ਵਾਲਿਆਂ ਦੇ, ਜਿਨ੍ਹਾਂ ਨੇ ਇਹਨਾਂ ਨੇ ਮਾੜੀ ਜੀ ਸਾਡੀ ਸਹਾਇਤਾ ਦਿੰਦੇ ਨੇ ਪਏ।
ਹੂੰ
ਹਾਂਜੀ, ਬਸ ਅਸੀਂ ਬਹੁਤ ਔਖੇ ਟਾਈਮ ਕੱਢੇ। ਸਾਨੂੰ ਪੁਲਿਸ ਨੇ ਮਾਰਿਆ ਕੁੱਟਿਆ ਵੀ, ਸਾਡੀਆਂ ਛੱਤਾਂ ਵੀ ਦੋ ਦੋ ਮੰਜ਼ਲਾਂ ਟੁੱਟੀਆਂ ਪਈਆਂ ਨੇ। ਅਸੀਂ ਬਹੁਤ ਗਰੀਬ ਹਾਂ, ਪਾਣੀ ਤੋਂ ਵੀ ਤਰਸ ਰਹੇ ਹਾਂ।
ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਪਤੀ ਨੂੰ ਲੈ ਗਏ ਪਰ?
ਪਤੀ ਨੂੰ ਦੋ ਬੇਟੇ ਸੀ, ਇੱਕ ਤਿੰਨ ਸਾਲ ਦਾ ਬੇਟਾ ਸੀ, ਇੱਕ ਪੰਜ ਸਾਲ ਦਾ ਬੇਟਾ ਸੀ। ਅ- ਸਾਨੂੰ ਕੋਈ ਨਹੀਂ ਸੀ ਰੱਖਦਾ। ਅਸੀਂ ਬਹੁਤ ਔਖੇ ਟਾਈਮ ਕੱਢੇ ਤੇ ਹੱਥ ਜੋੜ ਜੋੜ ਕੇ ਇੱਕ ਇੱਕ ਦਿਨ ਕਿਸੇ ਘਰ ਰਹਿਣਾ, ਇੱਕ ਦਿਨ ਕਿਤੇ ਰਹਿਣਾ, ਇੱਕ ਦਿਨ ਕੋਈ ਰਿਸ਼ਤੇਦਾਰ ਵੀ ਨਹੀਂ ਸੀ ਰੱਖਦਾ, ਕਿਸੇ ਨੇ ਸਾਥ ਨਹੀਂ ਦਿੱਤਾ।
ਹੂੰ ਹੂੰ ਹੂੰ
ਅਸੀਂ ਬਹੁਤ ਤੰਗ ਸੀ। ਦਾਣੇ ਵੇਚ ਮੁੱਲ ਹੀ ਲੈਣੇ, ਜੇ ਕਿਸੇ ਭੈਣ ਭਰਾ ਨੇ ਸਾਨੂੰ ਮਾੜਾ ਮੋਟਾ ਸਹਾਰਾ ਦੇਣਾ, ਮੁੱਲ ਹੀ ਲੈਣੇ, ਉਹਨਾਂ ਨੂੰ ਵੇਚ ਕੇ ਜੇ ਨਾ ਕੋਲ ਪੈਸਾ ਟਕਾ ਹੋਣਾ, ਫਿਰ ਉਹਦੇ ਨਾਲ ਟਾਈਮ ਪਾਸ ਕਰਨਾ।
ਹੂੰ ਹੂੰ
ਜੀ ਜੀ ਕਰਨਾ ਤੇ ਹੋਣਾ ਤੇ ਖਾ ਲੈਣਾ, ਜੇ ਇੱਕ ਇੱਕ ਦਿਨ ਰਹਿਣ ਲੈਣਾ, ਚਾਰ ਦਿਨ ਖਾ ਲੈਣਾ।
ਫਿਰ ਘਰੇ ਨਹੀਂ, ਘਰ ਨਹੀਂ ਵੜਦੇ ਸੀ ਆਸੇ ਪਾਸੇ ਲੁੱਕ ਕੇ ਰਹਿੰਦੇ ਸੀ।
ਹਾਂ ਜੀ, ਘਰ ਤੇ ਰਹੇ ਹੀ ਨਹੀਂ ਅਸੀਂ, ਕੋਈ ਛੇ ਸੱਤ ਸਾਲ ਨਹੀਂ ਰਹੇ ਅਸੀਂ ਘਰ, ਅਸੀਂ ਤੇ ਦੇਖੇ ਹੀ ਨਹੀਂ, ਘਰ ਦਾ ਮੂੰਹ ਨਹੀਂ ਵੇਖਿਆ। ਸਾਡੇ ਲੋਕ ਤਰੋੜ ਕੇ ਪੁਲਿਸ ਨੇ ਸਮਾਨ ਵੀ ਬਾਹਰ ਕੱਢ ਦਿੱਤਾ, ਛੱਤਾਂ ਦੋ ਦੋ ਮੰਜੀਆਂ ਟੁੱਟੀਆਂ ਪਈਆਂ ਨੇ, ਲੈਂਟਰ ਜਿਹਦੇ ਚ ਟਾਈਮ ਪਾਸ ਕਰਨ ਦੇ ਆ। ਸਾਡਾ ਕੋਈ ਹਾਲ ਨਹੀਂ, ਨਾ ਸਾਡਾ ਕੋਈ ਪਾਣੀ ਦਾ ਜੁਗਾੜ।
ਜਦੋਂ ਅੱਜ ਯਾਦ ਕਰਦੇ ਹੋ ਉਹ ਦਿਨ, ਫਿਰ ਕਿਵੇਂ ਮੈਂ
ਬਹੁਤ ਔਖੇ ਹੁੰਦੇ ਨੇ, ਫਿਰ ਦਿਮਾਗ ਤੇ ਟੈਨਸ਼ਨ ਹੋ ਜਾਂਦੀ ਹੈ, ਫਿਰ ਬਿਮਾਰ ਹੋ ਜਾਂਦੇ ਆ, ਦਵਾਈ ਜੋਗੇ ਪੈਸੇ ਵੀ ਨਹੀਂ ਹੁੰਦੇ। ਸ਼ਾਬਾਸ਼ ਏ ਇਹਨਾਂ ਦੇ ਖਾਲਸਾ ਏਡ ਵਾਲਿਆਂ ਦੇ, ਜਿਨ੍ਹਾਂ ਨੇ ਸਾਨੂੰ ਸੇਵਾ ਦਿੰਦੇ ਨੇ, ਖਰਚਾ ਸਾਡਾ ਮਹੀਨੇ ਬਾਅਦ ਪਾਉਂਦੇ ਨੇ ਪੰਤਾਲੀ ਸੌ ਰੁਪਈਆ ਜੀ। ਹੋਰ ਵੀ ਚੱਲ ਜੋ ਇਹਨਾਂ ਕੋਲ ਸਰਦਾ ਪੁੱਜਦਾ ਹੈ ਉਹ ਕਰਦੇ ਨੇ। ਤੇ ਇੱਕ ਬੇਟਾ ਪੂਰਾ ਹੋ ਗਿਆ, ਇੱਕ ਬੇਟਾ ਪੂਰਾ ਹੋ ਗਿਆ। ਅਸੀਂ ਛੇ ਜੀ ਜੇ, ਮੈਨੂੰ ਪਤਾ ਹੈ ਸਾਰੀ ਕਬੀਲਦਾਰੀ ਮੇਰੇ ਸਿਰ ਤੇ ਜੇ। ਦੂਜਾ ਬੇਟਾ ਕੁਛ ਨਹੀਂ ਕਰ ਸਕਦਾ, ਉਹ ਬਹੁਤ ਸ਼ਰੀਫ ਬੱਚਾ ਹੈ। ਅਸੀਂ ਮੈਂ ਬਹੁਤ ਤੰਗ ਵਾਂ, ਮੇਰਾ ਤੇ ਕੋਈ ਨਹੀਂ, ਮੈਨੂੰ ਇੰਨਾ ਨਹੀਂ ਪਤਾ ਵੀ ਮੇਰੇ ਤੇ ਕੋਈ ਖੱਫਣ ਵੀ ਪਾ ਸਕੇਗਾ ਕਿ ਨਾ ਪਾਏਗਾ।
ਹੁਣ ਯਾਤਰਾ ਕਰਾਈ ਹੈ, ਕਿਵੇਂ ਦੇਖ?
ਬਹੁਤ ਵਧੀਆ ਇਹਨਾਂ ਕਰਾਈ ਹੈ ਜੀ। ਆ ਸਾਡੇ ਦਿਲ 'ਚ ਵੀ ਨਹੀਂ ਸੀ ਇਹੋ ਜਿਹੀਆਂ ਗੱਲਾਂ, ਜਿੱਥੋਂ ਜਿੱਥੋਂ ਦੇ ਦਰਸ਼ਨ ਅਸੀਂ ਨਹੀਂ ਸੀ ਕੀਤੇ ਜੀ।
ਪਹਿਲਾਂ ਦਰਸ਼ਨ ਨਹੀਂ ਕੀਤੇ ਸੀ?
ਸ਼ਾਬਾਸ਼ ਏ ਇਹਨਾਂ ਪੁੱਤਰਾਂ ਦੇ, ਇਹਨਾਂ ਦੀਆਂ ਵੱਡੀਆਂ ਉਮਰਾਂ ਹੋਣ, ਮਹਾਰਾਜ ਇਹਨਾਂ ਨੂੰ ਸੁੱਖ ਦੇਵੇ, ਸਾਡੀ ਸੇਵਾ ਕਰਦੇ ਰਹਿਣ, ਇਹਨਾਂ ਦੀਆਂ ਚੜ੍ਹਦੀਆਂ ਕਲਾ ਰਹਿਣ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।